ਬਹੁਜਨ ਸਮਾਜ ਪਾਰਟੀ ਨੇ ਇੱਕ ਵਰਕਰ ਮਿਲਣੀ ਅਤੇ ਵਰਕਰ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ। ਇਸ ਮੌਕੇ ਬਸਪਾ ਦੇ punjab ਮੁਖੀ ਅਵਤਾਰ ਸਿੰਘ ਕਰੀਮਪੁਰੀ, ਵਿਧਾਇਕ ਨਛੱਤਰਪਾਲ, ਰਘੁਨਾਥ ਸਿੰਘ ਬੈਨੀਪਾਲ ਅਤੇ ਵਿਪਨ ਕੁਮਾਰ, ਜੋ ਕਿ ਚੰਡੀਗੜ੍ਹ ਅਤੇ punjab ਦੇ ਕੋਆਰਡੀਨੇਟਰ ਹਨ, ਨੇ ਵੀ ਸਮਾਰੋਹ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਕਈ ਬੁਲਾਰਿਆਂ ਨੇ ਬਸਪਾ ਦੀ ਨੀਤੀ ਬਾਰੇ ਵੀ ਦੱਸਿਆ। ਆਗੂਆਂ ਨੇ ਕਿਹਾ ਕਿ ਭੀਮ ਰਾਓ ਅੰਬੇਦਕਰ ਜੀ ਦਾ punjab ਵਿੱਚ ਲਗਾਤਾਰ ਅਪਮਾਨ ਕੀਤਾ ਗਿਆ, ਪਰ ਕਿਸੇ ਵੀ ਪਾਰਟੀ ਨੇ ਉਸ ਘਟਨਾ ਦੀ ਨਿੰਦਾ ਨਹੀਂ ਕੀਤੀ। ਉਹੀ ਕਾਂਗਰਸ ਪਾਰਟੀ ਹੈ ਜੋ ਸੰਵਿਧਾਨ ਲਈ ਦੇਸ਼ ਵਿੱਚ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕਰਕੇ ਹੰਗਾਮਾ ਕਰ ਰਹੀ ਹੈ, ਲੇਕਿਨ punjab ਵਿੱਚ ਬਾਬਾ ਸਾਹਿਬ ਭੀਮ ਰਾਓ ਜੀ ਦੀ ਮੂਰਤੀ ਬੇਅਦਬੀ ਤੇ ਇੱਕ ਵੀ ਸ਼ਬਦ ਨਹੀਂ ਕਿਹਾ। ਅਵਤਾਰ ਕਰੀਮਪੁਰੀ ਨੇ ਕਿਹਾ ਕਿ ਇਸ ਸੰਬੰਧੀ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ। ਅਠਾਰਾਂ ਜੂਨ ਨੂੰ ਖੁਰਾਲਗੜ੍ਹ ਤੋਂ ਗੜ੍ਹਸ਼ੰਕਰ ਤੱਕ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ।
ਵਰਕਰ ਮਿਲਣੀ ਸਮਾਰੋਹ ਹੈ, ਆਪਣਾ ਹੈ।
ਅੱਜ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਨਵਾਂਸ਼ਹਿਰ ਵੱਲੋਂ ਵਰਕਰ ਸਨਮਾਨ ਸੰਮੇਲਨ ਰੱਖਿਆ ਗਿਆ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਵਧਾਉਣ ਲਈ ਪੋਲਿੰਗ ਬੂਥਾਂ ਦੇ ਪ੍ਰਧਾਨ ਸਾਹਿਬਾਨ, ਬਾਹਰ ਬੂਥ ਲਾਉਣ ਵਾਲੇ, ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਕੰਮ ਕਰਨ ਵਾਲੇ, ਬਾਮਸੇਫ ਦੇ ਅੰਦਰ ਕੰਮ ਕਰਨ ਵਾਲੇ ਔਰ ਸਾਡੀਆਂ ਭੈਣਾਂ ਜਿਹੜੀਆਂ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਵਧਾਉਣ ਲਈ ਕੰਮ ਕਰਦੀਆਂ, ਉਹਨਾਂ ਲਈ ਵੱਖ-ਵੱਖ ਅਵਾਰਡਾਂ ਦੇ ਨਾਲ ਅੱਜ ਸਨਮਾਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਵਾਰਡ, ਸਾਡੇ ਬਹੁਤ ਵਰਲਡ ਵਾਈਡ ਬੀਐਸਪੀ ਸਪੋਰਟਰ ਦੇ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਵਾਰਡ, ਮਾਤਾ ਸਾਵਿਤਰੀ ਬਾਈ ਫੂਲੇ ਅਵਾਰਡ ਲੇਡੀਜ਼ ਦੇ ਲਈ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਅਵਾਰਡ ਉਹਨਾਂ ਲੋਕਾਂ ਲਈ ਜਿਹੜੇ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਰਹੇ ਆ, ਔਰ ਉਹਨਾਂ ਨੂੰ ਮਾਣ ਸਤਿਕਾਰ ਕਰਨ ਦੇ ਲਈ ਅੱਜ ਵਿਧਾਨ ਸਭਾ ਨਵਾਂ ਸ਼ਹਿਰ ਦੇ ਅੰਦਰ ਇਹ ਵਰਕਰ ਸਨਮਾਨ ਸੰਮੇਲਨ ਹੋ ਰਿਹਾ।
ਇਹ ਪੂਰੇ punjab ਦੇ ਕਿ ਸਿਰਫ ਨਵੇਂ ਸ਼ਹਿਰ ਤੋਂ?
ਇਹ ਸਰ ਨਵਾਂ ਸ਼ਹਿਰ ਨੂੰ ਇੱਕ ਮਾਡਲ ਬਣਾ ਕੇ ਆਪਾਂ ਸ਼ੁਰੂ ਕੀਤਾ ਆ। ਆਉਣ ਵਾਲੇ ਸਮੇਂ ਦੇ ਅੰਦਰ ਇਹਨੂੰ ਪੂਰੇ punjab ਦੇ ਲੋਕ ਵੀ ਔਰ ਬਾਹਰਲੀਆਂ ਸਟੇਟਾਂ ਦੇ ਲੋਕ ਵੀ ਬਹੁਜਨ ਸਮਾਜ ਪਾਰਟੀ ਨੂੰ ਫਾਲੋ ਕਰਨ।
ਕੌਣ ਕੌਣ?
ਅੱਜ ਦੇ ਇਸ ਮੌਕੇ ਤੇ ਸਾਡੇ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ, ਜਿਹੜੇ ਇੰਚਾਰਜ ਨੇ punjab, ਕਸ਼ਮੀਰ, ਹਿਮਾਚਲ, ਪੱਛਮੀ ਯੂਪੀ, ਚੰਡੀਗੜ੍ਹ, ਹਰਿਆਣਾ ਦੇ, ਔਰ ਉਹਨਾਂ ਦੇ ਨਾਲ ਸ਼੍ਰੀ ਵਿਪਲ ਕੁਮਾਰ ਜੀ, ਇੰਚਾਰਜ ਬੀਐਸਪੀ punjab, ਔਰ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ punjab ਵਿੱਚ ਇਸੇ ਤੌਰ ਤੇ ਅੱਜ ਇਸ ਪ੍ਰੋਗਰਾਮ।
ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। बहन कुमारी मायावती जी जिंदाबाद, जिंदाबाद, जिंदाबाद। देश की नेता कैसी हो? मायावती जैसी हो।
ਆ ਜਾਓ, ਆ ਜਾਓ।
ਬਹੁਜਨ ਸਮਾਜ ਪਾਰਟੀ।
ਅੱਜ ਦੇ ਪੋਲਿੰਗ ਬੂਥਾਂ ਦੇ ਏਜੰਟ ਸਾਹਿਬ ਵੱਡੀ ਗਿਣਤੀ ਦੇ ਅੰਦਰ ਇਸ ਸਮਾਗਮ 'ਚ ਹਿੱਸਾ, ਮਿਸ਼ਨਰੀ ਸਾਥੀ ਜਿਨ੍ਹਾਂ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਇਸ punjab ਦੀ ਧਰਤੀ ਦੇ ਅੰਦਰ ਵਿਧਾਨ ਸਭਾ ਨਵਾਂ ਸ਼ਹਿਰ ਤੋਂ ਕੰਮ ਸ਼ੁਰੂ ਕੀਤਾ, ਉਹਨਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ।
ਇਹ ਸੀਟ ਜਿੱਤੀ ਆ ਤੇ ਇੰਨੀ ਮਿਹਨਤ ਕਿ ਦੋ ਹਜ਼ਾਰ ਸਤਾਈ ਚ ਵੀ ਜਿੱਤ ਕੇ ਡਾਕਟਰ ਨਛੱਤਰ ਜੀ ਨੂੰ ਜਿਤਾ ਕੇ ਬਾਹਰ ਭੇਜਣਾ।
ਕੋਈ ਕਮੀਆਂ ਰਹਿ ਸਕਦੀਆਂ, ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਉਹਨਾਂ ਨੂੰ ਵੀ ਦੂਰ ਕਰਨਾ। ਔਰ ਗਰਮੀ ਦਾ ਬਹੁਤ ਵੱਡਾ ਚੱਲ ਰਿਹਾ ਮੌਸਮ ਹੈ ਗਰਮੀ ਦਾ, ਫਿਰ ਵੀ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ, ਸਾਡੀਆਂ ਭੈਣਾਂ ਦਾ, ਨੌਜਵਾਨ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਜਿਹੜਾ ਅੱਜ ਉਹ ਇਸ ਪ੍ਰੋਗਰਾਮ 'ਚ ਪਹੁੰਚੇ ਆ। ਮੈਂ ਸਾਡੇ ਵਿਧਾਨ ਸਭਾ ਦੇ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਅੱਜ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਜਿੰਨੇ ਵੀ ਸਾਡੀਆਂ ਮਾਣਮੱਤੀਆਂ ਸ਼ਖਸੀਅਤਾਂ ਅੱਜ ਪਹੁੰਚੀਆਂ, ਉਹਨਾਂ ਨੂੰ ਪਿਆਰ ਸਤਿਕਾਰ ਦੇ ਨਾਲ ਬਿਠਾਈਏ। ਔਰ ਸਾਡੇ ਦਰਮਿਆਨ ਹਰੇਕ ਨਗਰ ਤੋਂ, ਹਰੇਕ ਪਿੰਡ ਤੋਂ ਜਿਹੜੇ ਸਤਿਕਾਰਯੋਗ ਸਾਡੇ ਪੋਲਿੰਗ ਬੂਥ ਦੇ ਆਗੂ, ਬਾਮਸੇਫ ਦੇ ਆਗੂ ਸਾਹਿਬਾਨ।
जब कोई भवन बनता है तो एक खूबसूरत इमारत के बनने के बाद जो उसकी नींव होती है और जो उसके अंदर पत्थर लगता है, वो उस नींव को मजबूत करता है। और ये आपकी उपस्थिति है जो बहुजन समाज पार्टी को मजबूत इमारत के रूप में इस देश के अंदर स्थापित करने का काम करती है। जिन लोगों ने मान्यवर साहब श्री कांशीराम जी के आंदोलन पर अपना पूरा समय लगाया और मान्यवर साहब।
Kanshi Ram ji के साथ कंधे से कंधा मिलाकर इस मूवमेंट को मजबूत किया। आज बहुजन समाज पार्टी देश की तीसरे नंबर की राजनीतिक पार्टी है।
के लिए अपने जीवन को त्याग और तपस्या करते हुए बलिदान करने का काम किया, उनको सबसे पहले नमन करने का काम करता हूँ। दूसरा, मान्यवर साहब श्री कांशीराम जी, जिन्होंने punjab में जन्म लेकर, इस धरती पर जन्म लेकर पूरे देश में इस मूवमेंट को, बाबा साहब के समतामूलक समाज की स्थापना के सपने को पूरा करने के लिए बहुजन समाज पार्टी का गठन करके इस मिशन को पूरे देश में लागू करके राजनीतिक पार्टी में तीसरे नंबर की पार्टी खड़ी करने का काम किया, ऐसे मसीहा को मैं नमन करता हूँ। मान्यवर साहब श्री कांशीराम जी, जिन्होंने सम्मानित साथियों इस punjab की धरती पर, पर इस punjab की धरती का पूरे देश पर कर्ज है सम्मानित साथियों। और जब तक punjab में बहुजन समाज पार्टी की सरकार नहीं बनती तब तक वो कर्ज नहीं उतर पाएगा सम्मानित साथियों। और ये चाहते हैं सम्मानित साथियों सभी पूरे देश के लोग कि कम से कम जिस प्रदेश में साहब श्री कांशीराम जी ने जन्म लेने का काम किया, उस प्रदेश में बहुजन समाज पार्टी एक बार सत्ता में स्थापित होने का काम हो।
ਤੁਹਾਡੇ ਸਭ ਦੇ ਹਰਮਨ ਪਿਆਰੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਹੈ, ਕਿਉਂਕਿ ਕਿਸੇ ਵੀ ਅੰਦੋਲਨ ਦਾ, ਕਿਸੇ ਵੀ ਜਥੇਬੰਦੀ ਦਾ ਰੀੜ੍ਹ ਦੀ ਹੱਡੀ ਅਗਰ ਹੁੰਦੀ ਹੈ ਤਾਂ ਉਹ ਉਹਦਾ ਵਰਕਰ ਹੁੰਦਾ ਹੈ। ਅਗਰ ਬੂਥ ਤੋਂ ਆਪਾਂ ਜਿਤਾ ਕੇ ਭੇਜਦੇ ਆ, ਪਿੰਡਾਂ ਚੋਂ ਜਿਤਾ ਕੇ ਭੇਜਦੇ ਆ, ਮਹੱਲਿਆਂ ਚੋਂ ਜਿਤਾ ਕੇ ਭੇਜਦੇ ਆ, ਤਾਂ ਉਹ ਸਾਡੇ ਪਿੰਡਾਂ ਦੇ ਪ੍ਰਧਾਨ ਔਰ ਪਿੰਡਾਂ ਦੀਆਂ ਟੀਮਾਂ, ਪਿੰਡਾਂ ਦੇ ਵਰਕਰ, ਮਹੱਲਿਆਂ ਦੇ ਵਰਕਰ ਭੇਜਦੇ ਆ। ਮੈਂ punjab ਬਹੁਜਨ ਸਮਾਜ ਪਾਰਟੀ ਵੱਲੋਂ ਨਵਾਂ ਸ਼ਹਿਰ ਵਿਧਾਨ ਸਭਾ ਦੇ ਸਾਰੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਤੁਸੀਂ ਨਵਾਂ ਸ਼ਹਿਰ ਦੀ ਸੀਟ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ 'ਚ ਪਾਈ। ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਡਾ ਧੰਨਵਾਦ। ਔਰ ਮੈਂ ਇਹ ਬੇਨਤੀ ਵੀ ਕਰਨੀ ਚਾਹੂੰਗਾ ਕਿ ਅਣਖੀ, ਜੁਝਾਰੂ, ਹਿੰਮਤੀ, ਜਨੂਨੀ ਵਰਕਰੋ, ਯੋਧਿਓ, ਰੈਗੂਲੇਸ਼ਨ, ਇਨਕਲਾਬ, ਕ੍ਰਾਂਤੀ ਇਹ ਡਿਮਾਂਡ ਕਰਦੀ ਹੈ ਕਿ ਜੋ ਹਾਸਲ ਕਰ ਲਿਆ, ਜੋ ਵਿਵਸਥਾ ਤੋਂ ਖੋਹ ਲਿਆ, ਉਹਨੂੰ ਸੰਭਾਲ ਕੇ ਰੱਖਣਾ ਹੈ।
ਮਾਣ ਸਤਿਕਾਰ ਕਰੀਏ, ਉਹਨਾਂ ਨੂੰ ਜਿਹੜੀ ਸਾਡੇ ਵੱਲੋਂ ਇੱਕ ਭੇਂਟ ਹੈ, ਉਹ ਵੀ ਭੇਂਟ ਕਰੀਏ। ਉਹਨਾਂ ਤੋਂ ਬਾਅਦ ਸ਼੍ਰੀ ਵਿਪਲ ਕੁਮਾਰ ਜੀ ਔਰ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ ਵੀ ਆਪਾਂ ਸਨਮਾਨ ਕਰਨਾ।
ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ।
ਉਹਨਾਂ ਦੇ ਮਾਤਾ ਜੀ ਵਿਸ਼ੇਸ਼ ਸਨਮਾਨ ਦੇ ਦਿਓ ਇੱਕ ਬਾਲੀ ਸਾਹਿਬ। ਇਹਨਾਂ ਤੋਂ ਬਾਅਦ ਸਾਰੇ ਹੀ ਰਿਟਾਇਰ ਜਿਹੜੇ ਮੁਲਾਜ਼ਮ ਸਾਥੀ ਆ ਸਾਡੇ। ਸੋ ਹੋ ਗਏ ਫੋਟੋ ਜੀ।
जिंदाबाद। देश की नेता कैसी हो, सावधान रहे, वर्करों के सम्मान में, वर्करों के सम्मान में बहन कुमारी मायावती जी जिंदाबाद। बाबा साहब डॉक्टर अंबेडकर अमर रहे। बी एस पी की क्या पहचान। ਮਾਨਯੋਗ ਸ਼੍ਰੀ ਰਣਧੀਰ।